ਇਹ ਲੱਕੜ ਨਹੀਂ ਹੈਗੀ ਜੀ, ਨਾ ਲੋਹਾ ਹੈ ਵੀ ਜਰ ਜੂਗਾ, ਨਾ ਲੱਕੜ ਹੈ ਖਰਾਬ ਹੋ ਜੂਗੀ, ਨਾ ਪਲਾਸਟਿਕ ਹੈ ਵੀ ਮਤਲਬ ਪਿਘਲ ਜੂਗਾ। ਇਹ ਹੈਗੇ ਆ ਮਤਲਬ ਵੁੱਡ ਪਲਾਸਟਿਕ ਦਾ ਕੰਪੋਜ਼ਿਟ, ਪਲਾਸਟਿਕ ਤੇ ਵੁੱਡ ਨੂੰ ਮਿਕਸ ਕਰਕੇ ਬਣਾਇਆ ਹੋਇਆ ਹੈ। ਇਹਦੇ ਵਿੱਚ ਵੀ ਬਜਟ ਫਰੈਂਡਲੀ ਹੀ ਆਪਾਂ ਦਿੰਨੇ ਆ। ਜਿਵੇਂ ਕਸਟਮਰ ਦਾ ਬਜਟ ਘੱਟ ਹੈ ਤਾਂ ਤਿੰਨ ਦੋ ਦੀ ਲੈ ਸਕਦਾ ਹੈ, ਕਸਟਮਰ ਦਾ ਬਜਟ ਹਾਈ ਹੈ, ਪੈਂਟ ਹਾਊਸ ਬਣਾਉਣਾ ਤਾਂ ਦਸ ਢਾਈ ਦੀ ਲੈ ਸਕਦਾ ਹੈ।
ਤੇ ਇਹਨਾਂ ਦੇ ਪ੍ਰਾਈਜ਼ ਵੀ ਵੀਰ ਜੀ ਜ਼ਰੂਰ ਦੱਸ ਦਿਓ, ਸਟਾਰਟਿੰਗ ਪ੍ਰਾਈਜ਼ ਦੀ ਗੱਲ ਕਰੀਏ।
ਹਾਂਜੀ, ਸਟਾਰਟਿੰਗ ਪ੍ਰਾਈਸ ਡੇਢ ਸੌ ਰੁਪਏ ਰਨਿੰਗ ਫੁੱਟ ਤਿੰਨ ਦੋ ਦਾ, ਫਿਰ ਚਾਰ ਢਾਈ ਦਾ ਦੋ ਸੌ, ਪੰਜ ਢਾਈ ਦਾ ਦੋ ਸੌ ਚਾਲੀ, ਛੇ ਢਾਈ ਡਬਲ ਪਤਾਮ, ਸਿੰਗਲ ਪਤਾਮ ਦੋ ਸੌ ਅੱਸੀ ਰੁਪਏ, ਦਸ ਢਾਈ ਸਾਢੇ ਪੰਜ ਸੌ ਰੁਪਏ। ਇਹਦੇ ਵਿੱਚ ਤੁਹਾਨੂੰ ਗੋਲਾ ਲਗਵਾਉਣ ਦੀ ਵੀ ਜ਼ਰੂਰਤ ਨਹੀਂ ਹੈਗੀ, ਅਲੱਗ ਤੋਂ ਗੋਲਾ ਵੀ ਅਸੀਂ ਡਿਜ਼ਾਈਨਿੰਗ ਵਿੱਚੋਂ ਹੀ ਕੱਢਤੀ।
ਕੁੰਡੇ ਕਬਜੇ ਪ੍ਰੋਪਰ ਲੱਗ ਜਾਂਦੇ ਜੀ?
ਜੀ, ਖਾਸ ਗੱਲ ਤੁਹਾਨੂੰ ਮੈਂ ਇਹਦੀ ਦੱਸਣ ਲੱਗਿਆ, ਜਿਹੜੀ ਸਾਡੀ ਚੌਕਟ ਹੈਗੀ ਹੈ, ਕੋਈ ਨਹੀਂ ਦੱਸੇਗਾ ਆਪਣੀ ਚੌਕਟ ਦਾ ਵਜ਼ਨ। ਸਾਡੀ ਜਿਹੜੀ ਛੇ ਢਾਈ ਦੀ ਚੌਕਟ ਹੈਗੀ ਹੈ, ਦੋ ਕਿਲੋ ਚਾਰ ਸੌ ਗ੍ਰਾਮ ਦਾ ਵਜ਼ਨ ਹੈ, ਨੌ ਸੌ ਡੈਂਸਿਟੀ ਦੇ ਵਿੱਚ ਪ੍ਰੋਪਰ ਆਏਗੀ। ਸਕਰੂ ਲਾਈਫ ਟਾਈਮ ਤੁਹਾਡਾ ਇੱਕ ਵਾਰੀ ਲੱਗਿਆ ਹਿੱਲ ਜੇ ਤਾਂ ਉਹਦੀ ਪੂਰੀ ਜ਼ਿੰਮੇਵਾਰੀ ਹੈ ਜੀ, ਪੂਰੀ ਜ਼ਿੰਮੇਵਾਰੀ ਹੈ ਜੀ।
ਪੂਰੀ ਜ਼ਿੰਮੇਵਾਰੀ ਹੈ। ਵੀਰ ਜੀ, ਨਵੀਂ ਚੀਜ਼ ਹੁੰਦੀ ਹੈ ਹਨਾ, ਐ ਬੰਦਾ ਸੋਚਦਾ ਵੀ ਜਿਵੇਂ ਲੱਕੜ ਨੂੰ ਘੁਣ ਲੱਗ ਜਾਂਦਾ, ਲੋਹੇ ਨੂੰ ਜੰਗਾਲ ਲੱਗ ਜਾਂਦੀ ਆ, ਵੀ ਇਹ ਚੀਜ਼ ਤੋਂ ਬੰਦੇ ਸਾਰੇ ਅੱਕ ਚੁੱਕੇ ਆ, ਪੱਥਰ ਲਾਉਂਦੇ ਉਹ ਵੀ ਭੁਰਨਾ ਸ਼ੁਰੂ ਹੋ ਜਾਂਦਾ ਨਾ, ਤੇ
ਜੀ ਬਿਲਕੁਲ, ਭੁਰਨਾ ਸ਼ੁਰੂ ਹੋ ਜਾਂਦਾ ਪੱਥਰ 'ਚ, ਮਤਲਬ ਇੱਕ ਕਬਜ਼ਾ ਵੀ ਲਗਾਉਣਾ ਬੜਾ ਥੋੜਾ ਜਿਹਾ ਡਿਫਿਕਲਟ ਡਿਫਿਕਲਟ ਆ ਜਾਂਦਾ।
ਹਾਂਜੀ ਉਹ ਥੋੜਾ ਟੁੱਟ ਜਾਂਦਾ, ਤੇ ਇਹਦੇ 'ਚ ਕੋਈ ਇੱਦਾਂ ਦੀ ਪ੍ਰੋਬਲਮ ਤਾਂ ਨਹੀਂ?
ਕੋਈ ਪ੍ਰੋਬਲਮ ਨਹੀਂ ਜੀ, ਉਸ ਤਰ੍ਹਾਂ ਹੀ ਸਕਰੂ ਲੱਗੇਗਾ ਪ੍ਰੋਪਰ ਤਰੀਕੇ ਨਾਲ, ਹਨਾ, ਡਰਿਲ ਕਰਕੇ ਲਗਾਉਣ ਦੀ ਜ਼ਰੂਰਤ ਨਹੀਂ, ਸਿੱਧਾ ਸਕਰੂ ਲੱਗੇਗਾ। ਆਰੀ ਵਾਂਗੂ ਆਰੀ ਲੱਗੇਗੀ ਔਰ ਫੈਵੀਕੋਲ ਵਾਂਗੂ ਫੈਵੀਕੋਲ ਲੱਗੇਗਾ। ਬਣਾਉਣ ਦਾ ਤਰੀਕਾ ਬਿਲਕੁਲ ਸੇਮ ਟੂ ਸੇਮ ਜਿਵੇਂ ਆਪਾਂ ਲੱਕੜੀ ਦੀ ਚੌਕਟ ਬਣਾਉਂਦੇ ਆ ਉਵੇਂ ਹੀ ਰਹੇਗਾ। ਕਸਟਮਾਈਜੇਸ਼ਨ ਲੈਂਥਾਂ ਨੇ, ਇਹ ਨਹੀਂ ਹੈਗਾ ਤੁਹਾਨੂੰ ਅੱਠ ਫੁੱਟੀ ਲੈਂਥ ਹੀ ਮਿਲੇਗੀ ਜਾਂ ਸੱਤ ਹੀ ਮਿਲੇਗੀ ਜਾਂ ਦਸ ਹੀ ਫੁੱਟੀ ਮਿਲੇਗੀ। ਕਸਟਮਰ ਸਾਡੇ ਤੋਂ ਦੋ ਫੁੱਟੀ, ਤਿੰਨ ਫੁੱਟੀ, ਪੰਜ ਫੁੱਟੀ, ਦਸ ਫੁੱਟੀ, ਬਾਰਾਂ ਫੁੱਟੀ, ਪੰਦਰਾਂ ਫੁੱਟੀ, ਜੋ ਮਰਜ਼ੀ ਲੈਂਥ ਲੈ ਸਕਦਾ, ਜਿਹੜੇ ਮਰਜ਼ੀ ਸਾਈਜ਼ ਜੋ ਮਰਜ਼ੀ ਲੈ ਸਕਦਾ ਜੀ।
ਸਿੰਗਲ, ਡਬਲ, ਪਤਾਮ ਜੋ ਮਰਜ਼ੀ ਤੁਸੀਂ ਲੈ ਲਓ। ਤੇ ਵੀਰੇ ਇੱਕ ਗੱਲ ਰਹਿ ਗਈ ਐਂਡ ਵਾਲੀ, ਪੇਂਟ ਪਾਲਿਸ਼ ਦੀ ਹਨਾ, ਲੱਕੜ ਤੇ ਸਾਗਵਾਨ ਤੇ ਬਹੁਤ ਸੋਹਣੀ ਫਿਨਿਸ਼ਿੰਗ ਆ ਜਾਂਦੀ ਹੈ।
ਜੀ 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 ਜੀ
ਵੈਸੇ ਇੱਥੇ ਆਪਾਂ ਦੇਖ ਰਹੇ ਹਾਂ, ਮੈਨੂੰ ਬਹੁਤ ਜੱਚਦੀ ਪਈ ਆ ਚੀਜ਼, ਪਰ ਫਿਰ ਵੀ ਦੱਸ ਦਿਓ ਵੀ ਇਹ ਤੇ ਪੇਂਟ ਜਾਂ ਪਾਲਿਸ਼ ਵਧੀਆ ਤਰੀਕੇ ਨਾਲ ਖੜ ਜਾਂਦਾ ਜੀ?
ਜੀ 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 ਹਾਂ, ਵਧੀਆ ਤਰੀਕੇ ਨਾਲ ਖੜ ਜਾਂਦੇ ਜੀ। ਇਹ ਤੁਸੀਂ ਪੁਰਾਣੀ ਵੀਡੀਓ 'ਚ ਵੀ ਦੇਖਿਆ ਹੋਊਗਾ, ਸੇਮ ਚੌਕਟਾਂ ਨੇ, ਆਪਾਂ ਕੋਈ ਚੇਂਜ ਨਹੀਂ ਕੀਤੀਆਂ, ਉਹੀ ਕੀਤਾ ਹੋਇਆ ਪੇਂਟ, ਉਹੀ ਕੀਤੀ ਹੋਈ ਹੈ ਪੋਲਿਸ਼, ਮਤਲਬ ਬਹੁਤ ਕੋਈ ਦਿੱਕਤ ਨਹੀਂ। ਪੀਯੂ ਪੋਲਿਸ਼ ਕਰਵਾਓ ਇਹਨੂੰ, ਮੈਲਾਮਾਈਨ ਪੋਲਿਸ਼ ਕਰਵਾਓ, ਲੱਖਦਾਨਾ ਕਰਵਾਓ, ਇਸ ਤੋਂ ਇਲਾਵਾ ਤੁਸੀਂ ਡੀਕੋ ਕਰਵਾਓ, ਮਤਲਬ ਨੋਰਮਲ ਇਨੈਮਲ ਪੇਂਟ ਕਰਵਾਓ, ਕਿਸੇ ਵੀ ਤਰੀਕੇ ਦੀ ਕੋਈ ਦਿੱਕਤ ਨਹੀਂ ਹੈਗੀ।
ਆਉਣਾ ਕਿੱਥੇ ਆ ਵੀਰ ਜੀ, ਇਹ ਚੀਜ਼ ਦੱਸ ਦਿਓ ਜੀ ਹੁਣ।
ਆਣਾ ਤੁਸੀਂ ਹੈਗਾ ਜੇ ਐਂਡ ਵੀ ਗਰੁੱਪ ਜ਼ੀਰਕਪੁਰ, ਤੁਸੀਂ ਜੇ ਐਂਡ ਵੀ doors ਲਿਖ ਕੇ ਜ਼ੀਰਕਪੁਰ ਕਰਕੇ ਸਰਚ ਮਾਰ ਸਕਦੇ ਹੋ, ਅਦਰਵਾਈਜ਼ ਸਾਡੇ ਤੋਂ WhatsApp ਤੇ ਲੋਕੇਸ਼ਨ ਮੰਗਾ ਸਕਦੇ ਹੋ। ਜੇ ਐਂਡ ਵੀ ਗਰੁੱਪ ਜ਼ੀਰਕਪੁਰ, ਬਲਟਾਣਾ ਕੇ ਏਰੀਏ ਦੀ ਲਾਈਟਾਂ ਤੇ ਐਸ ਏ ਐਸ ਨਗਰ ਮੋਹਾਲੀ, ਜੋ ਕਿ ਪੰਜਾਬ ਦੇ ਵਿੱਚ ਪੈਂਦਾ ਹੈ। ਬਾਕੀ ਤੁਸੀਂ WhatsApp ਕਰੋਗੇ ਜਾਂ Google ਤੇ ਲੱਭੋਗੇ, ਬੜੀ ਈਜ਼ੀਲੀ ਤੁਹਾਨੂੰ ਮਿਲ ਜਾਏਗਾ।